ਹੋਰ ਵੀ ਸਫੰਤਰਾ ਕੀ ਆ ਰਾ ਵਧੀਆ ਵਧੀਆ ਜਗਤਾਰ ਤੂੰ ਦੱਸ ਬੱਚਿਆਂ ਦੀਆਂ ਛੁੱਟੀਆਂ ਹੋ ਗਈਆਂ ਖਤਮ ਹਾਂ ਹਾਂ ਯਾਰ ਇੱਕ ਗੱਲ ਤਾਂ ਹੈਗੀ ਆ ਹੂੰ ਜਦੋਂ ਬੱਚੇ ਇੱਕ ਮਹੀਨਾ ਘਰੇ ਰਹਿ ਜਾਂਨਾਂ ਹੂੰ ਹੂੰ ਫੇਰ ਸਕੂਲ ਜਾਣ ਨੂੰ ਦਿਲ ਨਹੀਂ ਕਰਦਾ ਨਹੀਂ ਕਰਦਾ ਸਹੀ ਗੱਲ ਹੈ ਮੈਂ ਤਾਂ ਜਗਤਾਰ ਪਹਿਲਾਂ ਹੀ ਉਹਨਾਂ ਨੂੰ ਦੋ ਦਿਨ ਬੱਚਿਆਂ ਨੂੰ ਕਹਿਣ ਲੱਗ ਗਿਆ ਸੀ ਕੀ ਕਹਤਾ ਜੀ ਮੈਂ ਕਿਹਾ ਬੱਚਿਓ ਹੋਜੋ ਤੁਸੀਂ ਤਿਆਰ ਜੀ ਅੱਛਾ 1 ਜੁਲਾਈ ਦਿਨ ਆ ਗਿਆ ਸੌਂ ਬਾਰ ਜੀ ਮੈਂ ਕਿਹਾ ਵਈਨਾ ਤੇ ਤੁਸੀਂ ਚੜ ਜਾਇਓ ਛਾਲਾ ਮਾਰ ਜੀ ਅੱਛਾ ਕੀ ਕਰੋ ਤੇ ਭਾਵੇਂ ਮੀ ਕਰੋ ਇਹ ਤਾਂ ਚੱਕਣਾ ਹੀ ਪੈਣਾ ਬਸ ਤੇ ਦਾ ਭਾਰ ਜੀ ਇੱਕ ਗੱਲ ਤਾਂ ਪੱਕੀ ਆ ਹੂੰ ਬੱਚਾ ਨੂੰ ਪੜਾਉਣਾ ਬਹੁਤ ਔਖਾ ਹੁੰਦਾ ਹਾਂ ਸੁਬਾ ਸੁਬਾ ਉਠਾਉਣਾ ਪੈਂਦਾ ਚਾਹ ਪਾਣੀ ਪਿਉਣਾ ਪੈਂਦਾ ਠੀਕ ਆ ਮਲ ਮਾਲ ਕੇ ਨਭਾਉਣਾ ਪੈਂਦਾ ਹਾਂ ਵਧੀਆ ਵਧੀਆ ਸਾਬਣ ਸ਼ੈਂਪੂ ਲਾਉਣਾ ਪੈਂਦਾ ਠੀਕ ਆ ਫਿਰ ਵਧੀਆ ਕਪੜਾ ਪਾਉਣਾ ਪੈਂਦਾ ਹਾਂ ਬਣਾ ਕੇ ਪਰੋਠਾ ਫਿਰ ਖਵਾਉਣਾ ਪੈਂਦਾ ਬਸ ਤੇ ਫਿਰ ਚੜਾਉਣਾ ਪੈਂਦਾ ਸਖ ਸਿੰਘ ਵਿਕਮendra ਜੇ ਘਰੇ ਕਿਤੇ ਟਿਫਨ ਭੁੱਲ ਜੇ ਫਿਰ ਮਗਰ ਮੋਟਰਸਾਈਕਲ ਭਜਾਉਣਾ ਪੈਂਦਾ ਆ ਉਹ ਜਦੋਂ ਆਪਾਂ ਪੜਦੇ ਹੁੰਦੇ ਸੀ ਉਦੋਂ ਦੀ ਗੱਲ ਵੀ ਸੁਣਾ ਦੇ ਯਾਰ ਕੋਈ ਲੈ ਸੁਣ ਫਿਰ ਜਗਤਾਰ ਹੂੰ ਉਦੋਂ ਆਪਾਂ ਨੂੰ ਕਿਹੜੀਆਂ ਵਰਦੀਆਂ ਪਵਾਉਂਦੇ ਸੀ? ਹਾਂ। ਕੁਰਤੇ ਨੀਕਰਾਂ ਚ ਹੀ ਸਕੂਲ ਪਵਾਉਂਦੇ ਸੀ। ਬਿਲਕੁਲ। ਉਦੋਂ ਕਿਹੜੇ ਪਰੌਠੇ ਖਵਾਉਂਦੇ ਸੀ? ਹੂੰ। ਬਸ ਲੂਣ ਮਿਰਚ ਰੋਟੀ ਤੇ ਘਸਾਉਂਦੇ ਸੀ ਤੇ ਤੁਰਿਆਂ ਜਾਂਦਿਆਂ ਨੂੰ ਪੋਪਲੇ ਜੇ ਬਣਾ ਕੇ ਹੱਥ 'ਚ ਹੀ ਫੜਾਉਂਦੇ ਸੀ। ਇੱਕ ਗੱਲ ਤਾਂ ਭੁੱਲ ਹੀ ਗਿਆ। ਹੂੰ। ਜਿਹੜਾ ਆਕੜ ਜੀ ਕਰਦਾ ਸੀ ਉਹਦੇ ਗਿੱਚੀ 'ਚ ਵੀ ਲਾਉਂਦੇ ਸੀ। ਦੇਸੀ। ਉਹ ਹੁਣ ਵਾਲੇ ਬੱਚੇ ਤਾਂ ਮਾਸਟਰ ਮਾਸਟਰੀਆਂ ਤੋਂ ਡਰਦੇ ਹੀ ਨਹੀਂ। ਨਹੀਂ ਡਰਦੇ। ਆਪਾਂ ਨੂੰ ਤਾਂ ਸਕੂਲ ਜੇਲ੍ਹ ਵਰਗੇ ਲੱਗਦੇ ਸੀ। ਮੈਟਰ ਮੈਟਰ ਨਾ ਤਾਂ ਪੁਲਿਸ ਵਾਲੇ ਲੱਗਦੇ ਸੀ ਜਦੋਂ ਜਾਂਦੇ ਸੀ ਸਕੂਲ ਬਾੜ ਜੀ ਸਾਂ ਜਾਂਦੇ ਸੀ ਉ ਤਾਂ ਚੜ ਜੀ ਤਾਂ ਹੀ ਸਕੇ ਨਾ ਪੜ ਮਿੱਤਰੋ 26 ਦੇ ਪਰਚੇ ਜਿੰਨਾ ਸਕੂਲ ਤੋਂ ਲੱਗਦਾ ਸੀ ਡਰ ਮਿੱਤਰੋ 26 ਦੇ ਪਰਚੇ ਜਿੰਨਾ ਸਕੂਲ ਤੋਂ ਲੱਗਦਾ ਸੀ ਡਰ ਮਿੱਤਰੋ ਸਕੂਲ ਜਾ ਕੇ ਨਿੱਤ ਲੈਂਦੇ ਸੀ ਕੰਨ ਫੜ ਜੀ ਅੱਛਾ ਢੂਹੀ ਵਿੱਚ ਡੰਡਾ ਮਾਸਟਰ ਦਿੰਦੇ ਸੀ ਜੜ ਜੀ ਤਾਹੀਂ ਫੇਰੀ ਫੇਰ ਮਨ ਸਾਡਾ ਜਾਣਦਾ ਸੀ ਭਰ ਮਿੱਤਰੋ 26 ਦੇ ਪਰਚੇ ਜਨਾ ਸਕੂਲ ਤੋਂ ਲੱਗਦਾ ਸੀ ਡਰ ਮਿੱਤਰੋ 26 ਦੇ ਪਰਚੇ ਜਨਾ ਸਕੂਲ ਤੋਂ ਲੱਗਦਾ ਸੀ ਡਰ ਮਿੱਤਰੋ ਸਕੂਲ ਜਾਣ ਤੋਂ ਬਹਾਨਾ ਲਾਉਣਾ ਜੀ ਨਾ ਪਵੇ ਸਕੂਲ 'ਚ ਪੈਰ ਪਾਉਣਾ ਜੀ ਬਹਿ ਜਾਂਦੇ ਸੀ ਫਿਰ ਘਰ ਮਿੱਤਰੋ 26 ਦੇ ਪਰਚੇ ਜਨਾ ਸਕੂਲ ਜਾਣ ਤੋਂ ਲੱਗਦਾ ਸੀ ਡਰ ਮਿੱਤਰੋ 26 ਦੇ ਪਰਚੇ ਜਨਾ ਸਕੂਲ ਤੋਂ ਲੱਗਦਾ ਸੀ ਡਰ ਮਿੱਤਰੋ